ਹਰਿਆਣੇ ਦਾ ਮਾਣ ਰੈਸਲਰ ਵਿਨੇਸ਼ ਫ਼ੋਗਾਟ ਅੱਜ ਪੈਰਿਸ ਤੋਂ ਵਾਪਸ ਆ ਗਈ ਹੈ। ਇਸ ਮੌਕੇ ਬਹੁਤ ਹੀ ਭਾਵੁਕ ਮਾਹੌਲ ਬਣ ਗਿਆ। ਵਿਨੇਸ਼ ਆਪਣੇ ਸਾਥੀ ਰੈਸਲਰਾਂ ਦੇ ਗਲ ਲੱਗ ਕੇ ਫੁੱਟ-ਫੁੱਟ ਕੇ ਰੋਈ। ਬੇਸ਼ੱਕ ਵਿਨੇਸ਼ ਫਾਈਨਲ ਤੱਕ ਪੁੱਜ ਕੇ ਮੈਡਲ ਨਹੀਂ ਲਿਆ ਪਾਈ, ਪਰ ਆਹ ਤਸਵੀਰ ਬਿਆਨ ਕਰਦੀ ਆ ਕਿ ਦੇਸ਼ ਪ੍ਰਤੀ ਸੱਚੀ ਭਾਵਨਾ ਕੀ ਹੁੰਦੀ ਹੈ। ਆਪਣੇ ਦੇਸ਼ ਦੀ ਆਨ ਸ਼ਾਨ ਲਈ ਵਿਨੇਸ਼ ਸਾਲਾਂ ਤੋਂ ਮਿਹਨਤ ਕਰਦੀ ਆ ਰਹੀ ਹੈ, ਪਰ ਐਨ ਮੌਕੇ ਅਜਿਹਾ ਭਾਣਾ ਵਾਪਰ ਜਾਣਾ ਦਿਲ ਨੂੰ ਝੰਜੋੜ ਦੇਣ ਵਾਲਾ ਸੀ। ਸਾਨੂੰ ਸਾਰਿਆਂ ਨੂੰ ਆਪਣੀ ਇਸ ਭੈਣ ਲਈ ਦਿਲੋਂ ਅਰਦਾਸ ਕਰਨੀ ਚਾਹੀਦੀ ਹੈ ਕਿ ਵਿਨੇਸ਼ ਦਾ ਹੌਸਲਾ ਨਾ ਟੁੱਟੇ, ਵਿਨੇਸ਼ ਫਿਰ ਤੋਂ ਵੱਡੀ ਤਿਆਰੀ ਕਰਕੇ ਅਗਲੀ ਵਾਰ ਵਿਰੋਧੀਆਂ ਦੇ ਪਾਲੇ ਚੋਂ ਮੈਡਲ ਕੱਢ ਲਿਆਏ। ਵਿਨੇਸ਼ ਨੇ ਕਿਊਬਾ ਦੀ ਜੀ ਲੋਪੇਜ ਨੂੰ ਹਰਾਇਆ, ਜਿਸ ਨੂੰ ਹਰਾਉਣਾ ਨਾਮੁਮਕਿਨ ਲੱਗਦਾ ਸੀ। ਸੱਚੀ ਸਾਨੂੰ ਸਾਰਿਆਂ ਨੂੰ ਵਿਨੇਸ਼ ਤੇ ਮਾਣ ਮਹਿਸੂਸ ਕਰਦਿਆਂ ਉਸ ਨੂੰ ਸਪੋਰਟ ਕਰਨੀ ਚਾਹੀਦੀ ਹੈ, ਤਾਂ ਕਿ ਜੋ ਉਸਨੇ ਰੈਸਲਿੰਗ ਤੋਂ ਸੰਨਿਆਸ ਲੈਣ ਦਾ ਫੈਸਲਾ ਲਿਆ ਹੈ, ਉਸ ਨੂੰ ਰੱਦ ਕਰ ਦਵੇ। ਆਓ ਤੁਹਾਨੂੰ ਵਿਨੇਸ਼ ਦੀਆਂ ਉਹਨਾਂ ਭਾਵੁਕ ਤਸਵੀਰਾਂ ਤੱਕ ਲੈ ਚੱਲਦੇ ਹਾਂ।
ਚਲੋ ਜੀ, ਚਲੋ ਜੀ, ਚਲੋ ਜੀ।
थोड़ा सा पीछे हो जाओ।